ਜਿਹੜੇ ਵਿਸਰਦੇ ਨਹੀਂ, ਜਿਨ੍ਹਾਂ ਨੂੰ ਵਿਸਰ ਗਿਆ ਕੌਣ? ਗੋ ਕਹਿੰਦੇ ਹੈ ਗੋ ਨਾਲ ਧਰਤੀ ਦਾ, ਵਿਦ ਨਾਲ ਧਰਤੀ ਦੀ ਰੱਖਿਆ ਕਰਨ ਵਾਲਾ। ਜਿਨ੍ਹਾਂ ਨੇ ਆਪਣੇ ਜ਼ਿਹਨ ਵਿੱਚੋਂ, ਆਪਣੀ ਸੁਰਤ ਵਿੱਚੋਂ ਪਰਮਾਤਮਾ ਨੂੰ ਭੁਲਾ ਦਿੱਤਾ, ਉਹ ਡੈੱਡ ਬੋਡੀ ਨੇ।
ਸੋ ਨਿਹਾਲ ਸੰਤ ਸੋ ਨਿਹਾਲ। ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਨਿਹਾਲ ਸੋ ਨਿਹਾਲ। ਬੇਨਤੀ ਕਰਾਂਗਾ ਬਾਬਾ ਮੁ ਸੋ ਨਿਹਾਲ। ਭਾਈ ਸ਼ਾਮ ਸਿੰਘ ਜੀ, ਉਹ ਸਤਿਕਾਰ ਹੋ ਰਿਹਾ ਹੈ। ਪਾਤਸ਼ਾਹ ਜੀ ਚੜ੍ਹਦੀਆਂ ਕਲਾ ਕਰਨ। ਸੋ ਇਹ ਸਮੁੱਚੀਆਂ
ਬੋਲੇ ਸੋ ਨਿਹਾਲ।
ਧੰਨਵਾਦ ਵੀ ਹੈ ਕਿ ਉਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਤਥਾ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇੱਕ ਲੜੀ ਚਲਾਈ ਜਾਂਦੀ ਹੈ ਸ਼ਹਿਰ ਦੇ ਵਿੱਚ, ਜਿਸ ਦੇ ਤਹਿਤ ਕੀਰਤਨ ਦਰਬਾਰ, ਕਥਾ ਵਿਚਾਰਾਂ ਹੁੰਦੀਆਂ ਹਨ। ਇਹ ਮਨੁੱਖਤਾ ਦੇ ਭਲੇ ਲਈ ਹੈ ਸਾਰਾ ਕੁਝ ਜੋ ਕਰ ਰਹੇ ਹਾਂ। ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਦਾ ਸਮਾਗਮ ਜਿਹੜਾ ਹੈ, ਇਹ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵਿਖੇ ਕੀਤਾ ਗਿਆ ਹੈ। ਇਸ ਇਸ ਸਮਾਗਮ ਦੇ ਵਿੱਚ ਜਿੰਨੀਆਂ ਵੀ ਸਿੱਖ ਸੰਗਤਾਂ, ਕੀਰਤਨੀ ਜਥੇ, ਸਿੰਘ ਸਾਹਿਬਾਨ ਜੋ ਵੀ ਪਹੁੰਚੇ ਹਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰੀ ਸੰਗਤ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਾਣੀ ਸੇਵਾ ਚੱਲਦੀ ਪਈ ਹੈ, ਹੋਰ ਕਿਹੜੀ ਕਿਹੜੀ ਇੱਥੇ ਸੇਵਾਵਾਂ ਚੱਲਦੀਆਂ ਪਈਆਂ?
ਇੱਥੇ।
ਟਕਸਾਲ ਦੇ ਵੱਲੋਂ ਬੱਚਿਆਂ ਲਈ, ਵਿਦਿਆਰਥੀਆਂ ਲਈ ਲੜੀਵਾਰ ਸਰੂਪ ਦੇ ਵਿੱਚ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ ਗੁਰਬਾਣੀ ਦੀ, ਕਥਾ ਤੇ ਕੀਰਤਨ ਦੀ। ਇਹ ਬੜੇ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਹੈ, ਜਿੱਥੇ ਬੱਚਿਆਂ ਨੂੰ ਕੀਰਤਨ, ਕਥਾ ਤੇ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ। ਲੜੀਵਾਰ ਦਾ ਇੱਥੇ ਪ੍ਰਬੰਧ ਹੈ। ਲੜੀਵਾਰ ਸਰੂਪ ਦੇ ਵਿੱਚ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ, ਜੋ ਵੀ ਸ਼ਹਿਰ ਦੇ ਵਿੱਚ ਹਨ ਜਾਂ ਸ਼ਹਿਰ ਤੋਂ ਬਾਹਰ ਜੋ ਵੀ ਇਸ ਵੀਡੀਓ ਨੂੰ ਸੁਣ ਰਹੇ ਹਨ, ਸਾਰਿਆਂ ਨੂੰ ਬੇਨਤੀ ਹੈ ਆਪਣੇ ਬੱਚਿਆਂ ਨੂੰ ਇਸ ਸਥਾਨ ਤੇ ਭੇਜੋ ਤਾਂ ਕਿ ਬੱਚੇ ਲੜੀਵਾਰ ਜਿਹੜੀ ਹੈ ਕਥਾ ਸੰਥਿਆ ਪ੍ਰਾਪਤ ਕਰ ਸਕਣ।
ਸ਼ੁੱਧ ਗੁਰਬਾਣੀ ਸੰਥਿਆ ਵਿੱਚ ਕਿੰਨਾ ਸਮਾਂ ਲੱਗਦਾ, ਬੱਚੇ ਲੜੀਵਾਰ ਜਿਹੜੀ ਕਿ ਸੰਥਿਆ ਸਿੱਖਦੇ ਨੇ, ਕਰਦੇ ਨੇ?
ਤਕਰੀਬਨ ਦੋ ਤੋਂ ਢਾਈ ਸਾਲ ਦਾ ਸਮਾਂ ਲੱਗਦਾ ਹੈ ਜੇ ਬੱਚੇ ਲੜੀਵਾਰ ਸਰੂਪ ਦੇ ਉੱਤੇ ਸੰਥਿਆ ਕਰਦੇ ਨੇ, ਢਾਈ ਸਾਲ ਦੇ ਕਰੀਬ ਲੱਗ ਜਾਂਦਾ ਹੈ।
ਅੱਜ ਕੱਲ੍ਹ ਦੇਖਿਆ ਜਾਂਦਾ ਕਿ ਮੋਬਾਈਲ 'ਤੇ ਹੀ ਲੋਕ ਪਾਠ ਕਰਨ ਲੱਗ ਪਏ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ? ਕਿਉਂਕਿ ਜੇ ਦੇਖਿਆ ਜਾਵੇ ਤਾਂ ਪੋਥੀ ਸਾਹਿਬ ਤੋਂ ਪਾਠ ਕਰਨਾ ਚਾਹੀਦਾ।
ਪਰ ਗੱਲ ਇਹ ਤਾਂ ਨਾ, ਪੋਥੀ ਸਾਹਿਬ ਤੋਂ ਜਦੋਂ ਅਸੀਂ ਪਾਠ ਕਰਾਂਗੇ ਜਾਂ ਅਸੀਂ ਸੰਥਿਆ ਲੈ ਕੇ ਕਰਾਂਗੇ, ਸਾਨੂੰ ਗਲਤੀਆਂ ਦਾ ਪਤਾ ਨਹੀਂ ਲੱਗਦਾ ਗਾ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਵੀ ਇਹ ਗਲਤੀ ਹੋਈ ਸੀਗੀ, ਸਿੱਖ ਨੇ ਕੀਤੀ ਸੀਗੀ। ਉਹ ਬਾਣੀ ਪੜ੍ਹ ਰਹੇ ਸੀ, ਕਰਤੇ ਕੀਮਤ ਕਰਤਾ ਜਾਣੈ ਕੇ ਜਾਣੈ ਗੁਰਸੂਰਾ, ਸ਼ਬਦ ਸੀ ਕਹਿ ਜਾਣੈ ਗੁਰਸੂਰਾ। ਟਕਸਾਲ ਦੇ ਵਿੱਚੋਂ, ਵਿਦਿਆਲਿਆ ਦੇ ਵਿੱਚੋਂ ਸਿੱਖਣ ਦਾ ਇਹ ਭਾਵ ਹੈ ਕਿ ਅਸੀਂ ਸ਼ੁੱਧ ਗੁਰਬਾਣੀ ਉਹ ਪੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।